ਜੋ ਕਿ ਸ਼ੁਰੂ ਹੋ ਚੁੱਕਿਆ ਹੈ। ਔਰ ਇੱਕ ਬੜੀ ਹੈਰਾਨੀ ਦੀ ਗੱਲ ਹੈ ਜੋ ਕਿ ਕਾਂਗਰਸ ਦੀ ਸਰਕਾਰ ਦੇ ਮੁਨਸਫੇ ਸਾਹਮਣੇ ਆਇਆ ਕਿ ਸਾਰੇ ਦੇ ਸਾਰੇ ਸੈਕਸ਼ਨ ਦੇ ਵਿੱਚ ਇਹ ਆਪੋਜੀਸ਼ਨ ਨੂੰ ਪੂਰੀ ਤਰ੍ਹਾਂ ਚੁੱਪ ਕਰਾ ਕੇ ਰੱਖਣਾ ਚਾਹੁੰਦੇ ਆ। ਆਪੋਜੀਸ਼ਨ ਨੂੰ ਮੂੰਹ ਨਹੀਂ ਖੋਲਣ ਦੇਣਾ ਚਾਹੁੰਦੇ ਜਿਸ ਤਰ੍ਹਾਂ ਦੇ ਮੁਨਸਫੇ ਇਹਨਾਂ ਦੇ ਨਜ਼ਰ ਆਏ ਆ। ਔਰ ਇਹਨਾਂ ਦੀ ਪਲਾਨ ਐਸੀ ਆ ਗਵਰਨਰ ਰੱਜ ਕਰਾ ਦਿਓ ਜੋ ਸਰਕਾਰ ਦੀ ਆਪਣੀ ਸਟੇਟਮੈਂਟ ਆ ਉਹ ਦੇ ਦਿਓ। ਆਪੋਜੀਸ਼ਨ ਨੂੰ ਤੇ ਸਿੰਗਲ ਬੋਲਣਾ ਦਿਓ ਆਪੋਜੀਸ਼ਨ ਦਾ ਮੂੰਹ ਬੰਦ ਕਰਕੇ ਰੱਖੋ ਜਦੋਂ ਵੋਟਾਂ ਅਕਾਊਂਟ ਵੀ ਆਵੇ ਉਸ ਦਿਨ ਤੇ ਵੀ ਕੋਈ ਜਵੇ ਨਹੀਂ ਔਰ ਜਦੋਂ ਕੁਐਸਚਨ ਆਵੜਾ ਉਸ ਦਿਨ ਤੇ ਵੀ ਕੁਛ ਨਹੀਂ ਬੋਲਣਾ ਖਤਮ ਹੀ ਕਰ ਦਿਓ ਮੇਰਾ ਖਿਆਲ ਆ ਕੇ ਸ਼ਾਇਦ ਇਹ ਪਹਿਲੀ ਵਾਰੀ ਹੋਇਆ ਹੋਏਗਾ ਕਿ ਵਿਧਾਨ ਸਭਾ ਦਾ ਜਾਂ ਲੋਕ ਸਭਾ ਦਾ ਕੋਈ ਸੈਸ਼ਨ ਹੋਵੇ ਔਰ ਪੂਰੇ ਤੇ ਪੂਰੇ ਸੈਸ਼ਨ ਦੇ ਵਿੱਚ ਸਰਕਾਰ ਆਪੋਜੀਸ਼ਨ ਨੂੰ ਬਿਲਕੁਲ ਬੰਦ ਉਹਦਾ ਮੂੰਹ ਬੰਦ ਕਰਾ ਕੇ ਰੱਖੇ ਜੇਕਰ ਆਪੋਜੀਸ਼ਨ ਦਾ ਮੂੰਹ ਬੰਦ ਹੋ ਗਿਆ ਡੈਮੋਕ੍ਰੇਸੀ ਡਿਕਟੇਟਰਸ਼ਿਪਾਂ ਨੂੰ ਤੇ ਕੋਈ ਉਹ ਕੈਪਟਨ ਸਰਕਾਰ ਇੱਕ ਡੈਮੋਕ੍ਰੇਸੀ ਨੂੰ ਡਿਕਟੇਟਰਸ਼ਿਪ ਬਣਾ ਕੇ ਡਿਕਟੇਟਰਸ਼ਿਪ ਨੂੰ ਚਲਾਉਣਾ ਚਾਹੁੰਦੇ ਆ ਔਰ ਜੋ ਇਹਨਾਂ ਦੀ ਪਲਾਨ ਆ ਕਿ ਜੋ ਇੰਪੋਰਟੈਂਟ ਮੁੱਦੇ ਨੇ ਜੋ ਮੁੱਦੇ ਅਗਲੇ ਸੈਸ਼ਨ ਜੋ ਇਹ ਕੈਰੀਆ ਮੈਦਾ ਐਂਡ ਜੂਨ ਵਿੱਚ ਆਊਗਾ ਬੜੇ ਇੰਪੋਰਟੈਂਟ ਮੁੱਦੇ ਨੇ ਜਿਹੜੇ ਉਦੋਂ ਤੱਕ ਵੇਚੀ ਨਹੀਂ ਕਰ ਸਕਦੇ ਪ੍ਰਾਈਵੇਟ ਸਕੂਲਾਂ ਦੀਆਂ ਫੀਸਾਂ ਤੇ ਤੰਗੇਬਾਜ਼ੀ ਜੋ ਹੁਣ ਇਸ ਟਾਈਮ ਅੱਜ ਅੱਜਕੱਲ੍ਹ ਚੱਲ ਰਿਹਾ ਹੈ ਦੂਸਰਾ ਪਾਣੀ ਦੇ ਕਨੈਕਸ਼ਨ ਹੀ ਇਕੱਠੇ ਪਏ ਆ ਜੋ ਬਿਜਲੀ ਦਾ ਪਾਣੀ ਉਹ ਨਹੀਂ ਚਾਰਿਆ ਵਾਟਰ ਬਾਕਸ ਹੀ ਬੰਦ ਪਏ ਆ ਉਹ ਵਾਲਾ ਇਹ ਅੱਜ ਸੈਕਸ਼ਨ ਤੱਕ ਇਹਨਾਂ ਦੇ 1.5 ਮਹੀਨੇ ਵੇਟ ਨਹੀਂ ਕਰ ਸਕਦੇ ਤੀਜਾ ਜਿਹੜਾ ਮਾਮਲਾ ਜਿਹੜਾ ਹੈ ਕਿ ਜੋ ਮਨਿਸਟਰ ਦਾ ਰਾਏ ਕਿਹਨਾਂ ਨੇ ਦਿੱਤਾ ਕੈਪਟਨ ਮਨਿੰਦਰ ਸਿੰਘ ਨੇ 13 ਪਰੈਂਟ ਵਾਇਸਰ ਲਗਾ ਦੇ 13 ਮਤਲਬ ਕਿ ਪੰਜਾਬ ਬੀਰੋਕ੍ਰਾਸੀ ਤੇ ਤਾਂ ਇਹਨਾਂ ਨੂੰ ਅਤਵਾੜ ਹੀ ਨਹੀਂ ਵਿਹਾ ਇਹ ਪੂਰੀ ਦੇ ਪੂਰੇ ਨਵੇਂ ਆਪਣੇ ਬੰਦੇ ਲੈ ਕੇ 13 ਲਗਾ ਲਏ ਉਹਨਾਂ ਚੋਂ ਪੰਜਾਂ ਨੂੰ ਮਿਨਿਸਟਰ ਰੈਂਕ ਦਿੱਤਾ ਜੋ ਸੰਵਿਧਾਨ ਦਾ ਆਰਟੀਕਲ 164 ਬੜਾ ਕਲੀਅਰਲੀ ਕਹਿੰਦਾ ਕਿ ਸਿਰਫ 15% ਮਿਨਿਸਟਰ ਹੋ ਸਕਦਾ ਵਿਧਾਨ ਸਭਾ ਦੀ ਸਟ੍ਰੈਂਥ ਦੇ ਜੋ ਪੰਜਾਬ ਦੇ 18 ਬੰਦੇ ਆ ਤੇ ਜਾਂ ਇਹ ਉਹਦੂ ਫੱਦ ਨਹੀਂ ਹੋ ਸਕੇ ਜਾਂ ਤਾਂ ਕੈਪਟਨ ਰਵਿੰਦਰ ਸਿੰਘ ਕਹਿੰਨ ਇਹਨਾਂ ਚੋਂ ਪੰਜਾਂ ਨੂੰ ਜਿਹੜਾ ਮਿਨਿਸਟਰ ਦਾ ਰੈਂਕ ਦਿੱਤਾ ਉਹ 18 ਦੇ ਵਿੱਚ ਕਿਹਨਾਂ ਜਾਊਗਾ ਨੌ ਉਹਨਾਂ ਦੇ ਹੈਗੇ ਆ ਪੰਜ ਹੋਰ 14 ਤੇ ਚਾਰ ਹੀ ਹੋਰ ਲੈਣਗੇ ਜੇਕਰ ਉਹਨਾਂ ਨੇ ਹੋਰ 18 ਤੋਂ ਵਧਾ ਕੇ ਕਰਕਣ ਦੀ ਕੋਸ਼ਿਸ਼ ਕੀਤੀ ਤੇ ਜੋ ਸੰਵਿਧਾਨ ਦੀ ਸ਼ਰ ਪਛੜਾ ਮੁਲੰਗਣਾ ਤੇ ਲੋਕਾਂ ਦਾ ਜੱਟ ਪੈਸਾ ਜੋ ਪੰਜਾਬ ਦੀ ਗਰੀਬ ਜਨਤਾ ਵਾਸਤੇ ਪੈਸਾ ਜਿਵੇਂ ਕਿ ਪਹਿਲਾਂ ਅਕਾਲੀ ਦਲ ਦੀ ਸਰਕਾਰ ਗਰੀਬਾਂ ਦੇ ਸ਼ਡਿਊਲ ਕਾਸਟਾਂ ਦੇ ਸਕਾਲਰਸ਼ਿਪ ਦਾ ਪੈਸਾ ਹੀ ਉਧਰ ਨੂੰ ਵਰਤਦੀ ਰਹੀ ਤਾਂ ਉਹ ਹੀ ਉਹ ਕੰਮ ਮੈਨ ਲੱਜੀਆ ਕਿ ਸ਼ਾਇਦ ਕੱਪਟਨ ਸਰਕਾਰ ਵੀ ਸ਼ੁਰੂ ਕਰੇਗੀ